ਹਾਂਜੀ ਦੋਸਤੋ, ਆਪਾਂ ਅੱਜ ਤੁਹਾਨੂੰ ਮਿਲਾਉਣੇ ਆ ਪਿੰਡ ਦੇ ਬਾਪੂ ਜੀ ਨਾਲ, ਜੋ ਕਿ ਬੜੀ ਮਿਹਨਤ ਕਰਦੇ ਆ ਬਾਪੂ ਜੀ ਅੱਜ। ਤੇ ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਹਾਲ ਚਾਲ ਬਹੁਤ ਵਧੀਆ ਜੀ।
ਠੀਕ ਠਾਕ ਹੋ?
ਵਧੀਆ ਜੀ।
ਤੇ ਬਾਪੂ, ਤੂੰ ਇੰਨੀ ਮਿਹਨਤ ਕਰਦਾ ਆ ਰੋਜ਼?
ਹਾਂਜੀ।
ਤੇ ਇੰਨਾ ਸਮਾਨ ਦਾ ਜਿਹੜਾ ਪੱਠੇ ਢੋਣਾ, ਰੋਜ਼ ਐ ਪੱਟ ਕੇ ਲੈ ਕੇ ਜਾਣਾ?
ਹਾਂ ਜੀ, ਮੈਂ ਪੱਟ ਕੇ ਰੋਜ਼ ਲਿਜਾਨਾ। ਗਊਆਂ ਆਪਣੇ ਕੋਲੇ ਦੋ, ਉਹਨਾਂ ਦੀ ਸੇਵਾ ਕਰਦਾ ਜੀ।
ਅੱਛਾ ਅੱਛਾ। ਤੇ ਬਾਪੂ, ਤੇਰੀ ਉਮਰ ਕਿੰਨੀ ਕੁ ਹੋ ਗਈ?
ਮੇਰੀ ਉਮਰ ਜੀ ਇਕਿਆਸੀ ਸਾਲ ਦੀ।
ਆ ਬਾਪੂ, ਤੇਰੀ ਉਮਰ ਹੀ ਬੜੀ ਹੋ ਗਈ ਯਾਰ, ਫਿਰ ਵੀ ਤੂੰ ਇੰਨੀ ਮਿਹਨਤ ਕਰਦਾ। ਧੰਨ ਆ ਤੂੰ ਇੰਨੀ ਮਿਹਨਤ ਕਰਦਾਗਾ। ਤੇ ਹਰ ਰੋਜ਼ ਕਰਦਾ ਤੂੰ ਇਹਨੇ?
ਹਾਂਜੀ ਹਾਂਜੀ।
ਅੱਛਾ ਅੱਛਾ।
ਮੈਨੂੰ ਲੋਕ ਆਖਦੇ ਆ, ਤੂੰ ਬਹਿ ਜਾ।
ਹਾਂ, ਹਾਂ।
ਮੈਂ ਕਿਹਾ ਕਿਉਂ ਬਹਿ ਜਾ? ਮੈਨੂੰ ਬਥੇਰੇ ਮਤਲਬ ਚੰਗੇ ਬੰਦੇ ਟੱਕਰਦੇ ਆ, ਕੋਈ ਸੰਤ ਮਹਾਤਮਾ ਟੱਕਰੂਗਾ, ਕੋਈ ਇਹੋ ਜਿਹੀ ਰੂਹ ਟੱਕਰੂਗੀ, ਤੇ ਮੈਂ ਘਰੇ ਮੇਰੇ ਕੋਲੇ ਕੌਣ ਜਾਊਗਾ?
ਨਹੀਂ। ਠੀਕ ਹੈ। ਬਾਪੂ, ਤੇਰੀ ਇਹ ਰੈਸਟ ਕਰਨ ਦੀ ਉਮਰ ਹੈ ਸਾਰੀ ਇਹ।
ਹੈ ਤਾਂ ਰੈਸਟ ਕਰਨ ਦੀ, ਪਰ ਮੈਂ ਮੈਥੋਂ ਹੁੰਦੀ ਨਹੀਂ।
ਅੱਛਾ।
ਹਾਂ।
ਤੇ ਬਾਪੂ, ਤੇਰੇ ਜਵਾਕ ਕਿੰਨੇ ਆ?
ਇੱਕ ਗੁੱਡੀ ਹੈ ਜੀ, ਦੋ ਮੁੰਡੇ ਆ।
ਅੱਛਾ, ਤੇ ਪੋਤੇ ਵੀ ਖ- ਹੋਣਗੇ ਤੇਰੇ? ਪੋਤੇ ਪੋਤੀਆਂ?
ਪੋਤਾ ਵੀ ਹੈਗਾ ਜੀ, ਪੋਤੇ, ਦੋ ਪੋਤੇ ਆ।
ਅੱਛਾ।
ਤਿੰਨ ਪੋਤੀਆਂ, ਇੱਕ ਪੜੋਤਾ ਵੀ ਹੋ ਗਿਆ।
ਠੀਕ। ਠੀਕ ਆ, ਠੀਕ ਆ। ਚੱਲ ਬਾਪੂ, ਮੈਂ ਤਾਂ ਆਖਿਆ ਤੇਰੀ ਰੈਸਟ ਕਰਨ ਦੀ ਉਮਰ ਆ, ਤੂੰ ਤਾਂ ਸਾਰਾ ਕੁਝ ਦੇਖਿਆ।
ਹਾਂ।
ਹਨਾ?
ਹਾਂ।
ਤੇ ਬਹੁਤ ਮਿਹਨਤ ਕਰਦਾ ਯਾਰ ਤੂੰ ਦੇਖ ਕੇ, ਤੇ ਤੇਰੀ ਉਮਰ ਵਧਾਵੇ ਰੱਬ, ਅਸੀਂ ਤਾਂ ਇਹੀ ਕਹਿਣੇ ਆ।
ਹਾਂ, ਮੈਂ ਵੀ ਰੱਬ ਨੂੰ ਆਖਿਆ ਵੀ ਜਿੰਨੀ ਮੇਰੀ ਮੈਨੂੰ ਤੂੰ ਜਿਹੜੀ ਪੌੜੀ ਤੇ ਪਹੁੰਚਾਇਆ, ਹਰੇਕ ਨੂੰ ਪਹੁੰਚਾਈ, ਪੋਤਾਂ ਪੜੋਤਿਆਂ ਵਾਲੇ ਬਣਾਈ ਹਰੇਕ ਨੂੰ।
ਹਾਂ। ਹੂੰ। ਠੀਕ ਆ।
ਹਾਂ।
ਚੱਲ ਬਾਪੂ ਚੰਗਾ, ਤੂੰ ਮਿਹਨਤ ਕਰਦਾ, ਧਿਆਨ ਰੱਖਿਆ ਕਰ ਆਪਦੀ ਸਿਹਤ ਦਾ।
ਚੰਗਾ ਜੀ।
ਠੀਕ ਆ।
ਧੰਨਵਾਦ।
ਦੋਸਤੋ, ਬਾਪੂ ਜੀ ਨਾਲ ਗੱਲਬਾਤ ਕੀਤੀ ਹੈ, ਕਿੱਦਾਂ ਲੱਗਿਆ ਹੁਣ ਤੱਕ ਦੀ ਤੁਹਾਨੂੰ ਵੀਡੀਓ? ਤੇ ਬਾਪੂ ਜੀ ਇਸ ਉਮਰ ਦੇ ਵਿੱਚ ਸਾਈਕਲ ਚਲਾ ਰਹੇ ਨੇ। ਅਸੀਂ ਇਹਨਾਂ ਨੂੰ ਹਰ ਰੋਜ਼ ਦੇਖਦੇ ਹਾਂ ਇਦਾਂ ਹੀ, ਨਹੀਂ ਤਾਂ ਇਸ ਉਮਰ ਦੇ ਵਿੱਚ ਸਾਈਕਲ ਦੇ ਇਨਸਾਨ ਦੇ ਗੋਡੇ ਨਹੀਂ ਕੰਮ ਕਰਦੇ ਇਸ ਉਮਰ ਦੇ ਵਿੱਚ ਜਾ ਕੇ। ਤੇ ਬਾਪੂ ਜੀ ਤਾਂ ਫਿਰ ਵੀ ਸਾਈਕਲ ਚਲਾ ਕੇ ਪੱਠੇ ਵੱਢ ਕੇ ਡੇਲੀ ਲਿਆਉਂਦੇ ਆ ਤੇ ਬੜੀ ਮਿਹਨਤ ਕਰਦੇ ਆ। ਤੁਹਾਨੂੰ ਬਾਪੂ ਜੀ, ਤੁਸੀਂ ਗ੍ਰੇਟ ਹੋ ਤੇ ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਹਮੇਸ਼ਾ ਤਕੜੇ ਰਹੋ, ਬਲ ਬਖਸ਼ੇ। ਤੇ ਆਪਾਂ ਪਹਿਲਾਂ ਬਾਪੂ ਜੀ ਦੀ ਵੀਡੀਓ ਬਣਾਈ ਸੀ, ਤੁਸੀਂ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ। ਤੇ ਇਹ ਵੀਡੀਓ ਕਿੱਦਾਂ ਲੱਗੀ ਤੁਹਾਨੂੰ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ ਸਾਰੇ ਭਰਾਵਾਂ ਦਾ।
किसी से कोई मतलब नहीं है, हम अपने तरीके से अपना काम कर रहे हैं। हम उस दौड़ का हिस्सा ही नहीं है जिस दौड़ में आप हमें दौड़ाने की सोच रहे हो।
ਆਓ ਲੱਗਣੀ ਨੀ।